ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਕਾਲਜ ਚੱਲਦੇ ਹਾਂ ਅੱਜ ਤੇ ਦਿਖਾਵਾਂਗੇ ਰੰਗ ਢੰਗ ਤੁਹਾਨੂੰ, ਤੇ ਆ ਕੇ ਮਿਸਤਰੀ ਦੇ ਕੰਮ ਕਾਰ ਦਿਖਾਵਾਂਗੇ। ਤੇ ਬਾਕੀ ਵੀਡੀਓ 'ਚ ਐਂਡ ਤੱਕ ਬਣੇ ਰਹਿਣਾ। ਪਲਾਸਟਰ ਦਾ ਕੰਮ ਚੱਲ ਰਿਹਾ ਆਪਣੇ, ਹੁਣ ਤਾਂ ਥੋੜ੍ਹਾ ਹੀ ਰਹਿ ਗਿਆ ਕੰਮ। ਜੇ ਤਿੰਨ ਮਿਸਤਰੀ ਆ ਜਾਣ ਫਿਰ ਤਾਂ ਚਾਰ ਪੰਜ ਦਿਨਾਂ ਦਾ ਕੰਮ ਰਹਿ ਗਿਆ। ਉਦੋਂ ਬਾਅਦ ਟਾਇਲ ਦਾ ਕੰਮ ਸ਼ੁਰੂ ਕਰਾਂਗੇ। ਤੇ ਬੱਜਰੀ ਕੁੱਟਣ ਵਾਲਿਆਂ ਨੂੰ ਆਪਣਾ ਆਖਿਆ ਹੋਇਆ, ਨਾਲ ਦੀ ਨਾਲ ਕਟਾ ਕੇ ਬਜਰੀ ਤੇ ਟਾਇਲ ਖਰੀਦ ਲਿਆਵਾਂਗੇ, ਨਾਲ ਦੀ ਨਾਲ ਟਾਇਲ ਦਾ ਕੰਮ ਸ਼ੁਰੂ ਕਰਾਂਗੇ। ਬਾਕੀ ਕਰਦੇ ਹਾਂ ਵੀਡੀਓ 'ਚ ਗੱਲਾਂ ਬਾਤਾਂ।
ਹਾਂ ਹਾਂ ਆ ਗਿਆ। ਪ੍ਰਭਦੀਪ ਸਿੰਘ ਆ ਨਾ? ਤੇਰਾ ਨਾਮ ਕੀ ਆ? ਪ੍ਰਭਦੀਪ ਸਿੰਘ ਹੀ ਹੈ ਨਾ? ਤੇਰਾ ਨਾਮ? ਮੈਂ ਮੈਂ
ਟੱਪ ਗਿਆ ਗਾਂਹ ਹਨਾ। ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਮਿਸਤਰੀਆਂ ਦਾ ਕੰਮਕਾਰ ਚੱਲ ਰਿਹਾ ਹੈਗਾ। ਅੱਜ ਪੜਦੀ ਲਿਪ ਰਹੇ ਆ ਅੰਦਰਲੇ ਪਾਸੋਂ, ਤੇ ਆਹ ਮਮਟੀ ਦੇ ਥੱਲੇ ਜਿਹੜਾ ਬਾਨਾ ਸੀਗਾ ਟੱਕ ਜਾ, ਉਹ ਵੀ ਬਣਾਤਾ। ਦੋ ਟੱਕ ਤਾਂ ਤਾਹਾਂ ਟਾਈਲਾਂ ਦੇ ਬਣਿਆ, ਇੱਕ ਤਾਂ ਟੱਕ ਥੱਲੇ ਬਣਿਆ, ਸੀਮੈਂਟ ਨਾਲ ਬਣਾਇਆ ਇਹ। ਬਾਕੀ ਇਧਰੋਂ ਆਹ ਰਹਿੰਦਾ ਥੋੜ੍ਹਾ ਜਿਹਾ, ਬਾਕੀ ਕੰਪਲੀਟ ਆ। ਹੂੰ ਕਿਵੇਂ ਆ?
ਤਾਂ ਕੇਰਾਂ ਸਾਰੇ ਪਾਣੀ ਮਾਰ ਧੋ ਦੇਣਾ ਮੈਂ ਨਾ ਧੋ ਦੇਣਾ।
ਠੀਕ ਆ।
ਕੱਲ ਮੈਂ ਇਹ ਮਾਰ ਦੇ ਨਾ ਬਸ ਸੁੱਕ ਹੀ ਗਿਆ ਕੱਲ। ਹੂੰ।
ਅੰਦਰ ਲਵਾਤਾ ਸੀਗਾ ਜਿਹੜਾ ਹੋਇਆ ਸੀ ਅੰਦਰ
ਹੈ? ਰਹਿੰਦਾ ਹੈ ਤਾਂ ਕਿੱਥੋਂ ਲਾਤਾ।
ਉਦੋਂ ਤਾਂ ਕਹਿੰਦੀ ਸੁੱਕ ਜੂ।
ਨਹੀਂ, ਉਹ ਹੀ ਥੋੜਾ ਸੀਗਾ, ਹੁਣ ਵੀ ਸੁੱਕਿਆ ਆਪਣਾ। ਹੁਣ ਮੈਂ ਆਪਣੇ ਕੰਧ ਵੱਲ ਮਾਰਨਾ।
ਫਿਰ ਜਾਣਾ ਹੀ ਪਊਗਾ।
ਜੱਟ।
ਨਾ ਕੰਮ ਤਾਂ ਨਿਬੜ ਜਾਂਦਾ ਤਾਂ ਤਾਂ ਕੰਮ।
ਕੱਲ੍ਹ ਨੂੰ ਹੋਊਗਾ।
ਕੀ ਪਤਾ ਆਊਗਾ ਕਿ ਨਹੀਂ।
ਹਾਂਜੀ, ਮਿਸਤਰੀ ਗਏ ਤੇ ਤਾਹਾਂ ਤੋਂ ਅੱਧੀ ਕੁ ਦਿਹਾੜੀ ਦਾ ਕੰਮ ਰਹਿ ਗਿਆ ਅੰਦਰੋਂ ਅੰਦਰੋਂ ਪੜਦੀ ਦਾ, ਤੇ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਕੰਮ ਨਿਬੜ ਜੂਗਾ ਉੱਤੋਂ। ਫਿਰ ਆਹ ਸਾਈਡ ਵਾਲੀਆਂ ਕੰਧਾਂ ਰਹਿ ਜਾਣਗੀਆਂ, ਚਾਰੇ ਪਾਸੇ ਵਾਲੀਆਂ ਕੰਧਾਂ ਰਹਿ ਜਾਣਗੀਆਂ। ਉਧਰੋਂ ਬੱਜੀ ਬੱਜਰੀ ਪਾਉਣ ਵਾਲੇ ਕਾਹਲ ਕਰੀ ਜਾਂਦੇ, ਕਹਿੰਦੇ ਅਸੀਂ ਬਾਅਦ 'ਚ ਹੋਰ ਕੰਮ ਲੱਗਣਾ, ਕਹਿੰਦੇ ਛੇਤੀ ਬੱਜਰੀ ਪਵਾਓ। ਅਸੀਂ ਤਾਂ ਕਰਕੇ ਹਜੇ ਰੁਕੇ ਵੇ ਹਾਂ। ਉਹ ਅੰਦਰੋਂ ਤਾਂ ਕੰਮ ਨਿਬੜ ਗਿਆ ਵੀ ਹਜੇ ਜਿਹੜਾ ਪਲਾਸਟਰ ਕੀਤਾ ਵਾ ਇਹ ਗਿੱਲਾ ਗਾ, ਕੋਰਾਂ ਕੋਰਾਂ ਟੁੱਟ ਜਾਂਦੀਆਂ, ਕਈ ਵਾਰੀ ਵੱਜ ਜਾਂਦਾ ਹੱਥ ਪੈਰ, ਤਾਂ ਕਰਕੇ ਦੋ ਚਾਰ ਦਿਨ ਹੋਰ ਸੁਕਾ ਲਈਏ। ਇੱਧਰੋਂ ਕਰਤਾ। ਹਾਂ, ਉਹਦਾ ਇੰਨਾ ਤਾਂ ਹੁੰਦਾ ਹੀ ਹੈ। ਆਹ ਰਹਿ ਗਈ ਹੈ ਨਾ, ਆਹ ਬਣਾਇਆ। ਹਾਂ, ਪੌੜੀਆਂ ਵੀ ਪਈਆਂ ਹਜੇ ਪਲਾਸਟਰ ਕਰਨ ਵਾਲੀਆਂ, ਇਹ ਹਜੇ ਮਗਰੋਂ ਕਰਨਗੇ ਜਮਾਂ ਲਾਸਟ 'ਤੇ, ਤਾਂ ਕਿ ਕਿਉਂਕਿ ਤਾਂ ਉਤਰਨ ਚੜ੍ਹਨ ਦਾ ਕੰਮ ਰਹਿੰਦਾ ਗਾ, ਤਾਂ ਕਰਕੇ ਫਿਰ ਕੋਰਾਂ ਕੋਰਾਂ ਜਿਹੀਆਂ ਟੁੱਟ ਜਾਂਦੀਆਂ। ਇੱਧਰ ਪੈੜ ਕੀਤੀ ਪਈ ਹੈ ਤਾਂ ਕੱਲ੍ਹ ਦੀ, ਤੇ ਆਹ ਟੋਇਆ ਚ ਲਾਸਟ ਵਾਰੀ ਪਾਣੀ ਪਾ ਲਿਆ ਆਪਾਂ ਬਸ। ਇੱਦੋਂ ਬਾਅਦ ਇਹਨੂੰ ਕਰਾਂਗੇ ਬੰਦ। ਆਹ ਜਿੰਨਾ ਵੀ ਮਟੀਰੀਅਲ ਆਹ ਇਹ ਵਿੱਚ ਸਿੱਟਾਂਗੇ ਇਹਦੇ, ਬੰਦ ਕਰਾਂਗੇ ਇਹਨੂੰ। ਬਾਕੀ ਆਹ ਮਿੱਟੀ ਪਈ ਹੈ ਆਪਣੇ ਕੋਲੇ। ਇੱਕ ਵਾਰੀ ਇਹ ਥਾਂ ਸਮਾਨ ਜਿਹਾ ਬਾਹਲਾ ਖਿਲਰਿਆ ਪਿਆ, ਤਾਂ ਕਰਕੇ ਥਾਂ ਜਿਹਾ ਭੀੜਾ ਲੱਗਦਾ, ਤੇ ਜਦੋਂ ਆਹ ਟੋਆ ਟੂਆ ਬੰਦ ਹੋ ਗਿਆ, ਮਿੱਟੀ ਮੁੱਟੀ ਚੱਕੀ ਗਈ, ਫੇਰ ਥਾਂ ਖੁੱਲ੍ਹ ਜਾਣਾ ਗਾ।
ਤਰਾਈ ਤਰੂਈ ਹੋਈ ਪਈ ਹੈ ਤੇ ਅੱਜ ਵੀ ਮੇਰੇ ਹਿਸਾਬ ਨਾਲ ਪਾਣੀ ਮਾਰਿਆ ਸੀ। ਬਾਕੀ ਆਹ ਗਰਿੱਲ ਹਜੇ ਲਾਈ ਨਹੀਂ, ਕਿਉਂਕਿ ਉੱਥੇ ਪਈ ਹੈਗੀ ਮਸ਼ੀਨ ਸਮਾਨ ਚੜਾਉਣ ਵਾਲੀ। ਜਦੋਂ ਮਸ਼ੀਨ ਚੱਕੀ ਗਈ ਫੇਰ ਲੱਗੂਗੀ ਗਰਿੱਲ। ਇੱਕ ਤਾਂ ਲਾਤੀ ਸੀਗੀ ਕੱਲ੍ਹ, ਆਹ ਮੂਹਰਲੀ ਰਹਿ ਗਈ ਫਰੰਟ ਵਾਲੀ, ਤਾਂ ਕਰਕੇ ਇਹ ਲੈ ਮਗਰੋਂ ਲਾਉਣਗੇ। ਬਾਕੀ ਵੀਡੀਓ ਕਰਦੇ ਹਾਂ ਬੰਦ। ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ।